ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਕੋਈ ਰੈਸਪੀ ਨਹੀਂ ਲੈ ਕੇ ਆਏ। ਅੱਜ ਆਪਾਂ ਆਪਣੇ ਘਰ ਦੇ ਵਿੱਚ ਬਣਾਵਾਂਗੇ ਜੀ ਨਿੰਮ ਦਾ ਸਾਬਣ। ਬਿਲਕੁਲ ਹਰਬਲ ਸਾਬਣ ਆਪਾਂ ਬਣਾ ਕੇ ਤਿਆਰ ਕਰਾਂਗੇ ਜੀ। ਇਹ ਸਾਬਣ ਘਰ ਦੇ ਵਿੱਚ ਆਸਾਨੀ ਨਾਲ ਬਣ ਜਾਂਦਾ ਹੈ। ਇਹਦੇ ਲਈ ਆਪਾਂ ਨੇ ਨਿੰਮ ਲਈ ਹੈ, ਥੋੜੀ ਜਿਹੀ ਨਿੰਮ ਆਪਾਂ ਲੈ ਲਈ ਹੈ ਜੀ। ਤੇ ਇਹ ਨਿੰਮ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਦੇ ਨਾਲ ਧੋ ਲਵਾਂਗੇ। ਇਹਦੇ ਪੱਤੇ ਜਿਹੜੇ ਆ ਟਹਿਣੀ ਨਾਲੋਂ ਅਲੱਗ ਕਰ ਲਵਾਂਗੇ। ਹਾਂਜੀ, ਦੇਖੋ ਆਪਾਂ ਨੇ ਪੱਤੇ ਧੋ ਲਏ ਆ ਤੇ ਹੁਣ ਆਪਾਂ ਇਹਨੂੰ ਡੰਡੀ ਨਾਲੋਂ ਪੱਤਿਆਂ ਨੂੰ ਅਲੱਗ ਕਰ ਲਵਾਂਗੇ। ਇੱਥੇ ਦੇਖੋ ਜੀ, ਆਪਾਂ ਨੇ ਪੱਤੇ ਅਲੱਗ ਕਰ ਲਏ ਆ ਤੇ ਇਹ ਲਈ ਆਪਾਂ ਨੇ ਇੱਕ ਐਲੋਵੇਰਾ ਦੀ ਡੰਡੀ, ਇਹਦੇ ਵਿੱਚੋਂ ਨਾ ਆਪਾਂ ਐਲੋਵੇਰਾ ਜੈਲ ਹੈ ਜਿਹੜੀ ਉਹ ਕੱਢ ਲਵਾਂਗੇ ਦੋ ਕੁ ਚਮਚ। ਇਧਰ ਲਿਆ ਜੀ ਆਪਾਂ ਨੇ ਮਿਕਸੀ ਦਾ ਜੱਗ, ਇਹਦੇ ਵਿੱਚ ਹੀ ਆਪਾਂ ਜੈਲ ਹੈ ਜਿਹੜੀ ਦੋ ਕੁ ਚਮਚ ਕੱਢ ਲਾਂਗੇ। ਐਲੋਵੇਰਾ ਜੈਲ ਆਪਾਂ ਨੇ ਦੋ ਚਮਚ ਇਹਦੇ ਵਿੱਚੋਂ ਕੱਢ ਲਈ ਹੈ ਤੇ ਇਹਦੇ ਵਿੱਚ ਹੀ ਹੁਣ ਆਪਾਂ ਨਿੰਮ ਦੇ ਪੱਤੇ ਪਾ ਦੇਵਾਂਗੇ। ਤੇ ਇੱਧਰ ਆਪਾਂ ਕੜਾਹੀ ਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਗਰਮ ਹੋਣ ਦੇ ਲਈ ਰੱਖ ਦਿੱਤਾ ਹੈ। ਦੇਖੋ ਪੱਤੇ ਆਪਾਂ ਨੇ ਪਾ ਦਿੱਤੇ ਆ ਤੇ ਇਹਦੇ ਵਿੱਚ ਆਪਾਂ ਥੋੜੀ ਜਿਹੀ ਹਲਦੀ ਪਾਵਾਂਗੇ। ਹਲਦੀ ਬਹੁਤ ਵਧੀਆ ਹੁੰਦੀ ਹੈ, ਆਪਣੀ ਸਕਿਨ ਨੂੰ ਚਮਕਦਾਰ ਬਣਾਉਂਦੀ ਹੈ ਜੀ। ਤੇ ਉਂਝ ਵੀ ਇਹ ਜਿਹੜਾ ਨਿੰਮ ਦਾ ਸਾਬਣ ਹੈ, ਜਿਵੇਂ ਬਰਸਾਤਾਂ ਵਿੱਚ ਵਰਤਿਆ ਵਰਤਣਾ ਚਾਹੀਦਾ ਹੈ, ਜਿਵੇਂ ਫੋੜੇ ਫਿਣਸੀਆਂ ਤੋਂ ਹਨਾ, ਦਾਗ ਧੱਬਿਆਂ ਤੋਂ, ਕਿੱਲ ਮਤਲਬ ਫਿਣਸੀਆਂ ਵਗੈਰਾ ਤੋਂ। ਤੇ ਇਹ ਜਿਹੜੀ ਹਲਦੀ ਆ ਇਹ ਬਹੁਤ ਮਤਲਬ ਵਧੀਆ ਕੰਮ ਕਰਦੀ ਹੈ ਇਹਦੇ ਵਿੱਚ। ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਪੀਸ ਲਵਾਂਗੇ ਜੀ, ਇੱਕਦਮ ਬਰੀਕ ਪੀਸਣਾ ਆਪਾਂ ਨੇ। ਹਾਂਜੀ, ਇੱਥੇ ਮੈਂ ਭੁੱਲ ਗਈ ਸੀ, ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰਨਾ ਹੈ। ਇੰਨਾ ਕੁ ਪਾਣੀ ਪਾ ਕੇ ਆਪਾਂ ਇਹਨੂੰ ਬਿਲਕੁਲ ਬਰੀਕ ਪੀਸ ਲਾਂਗੇ। ਲੋ ਜੀ, ਇਹਨੂੰ ਆਪਾਂ ਇਹ ਚੰਗੀ ਤਰ੍ਹਾਂ ਦੇ ਨਾਲ ਪੀਸ ਲਿਆ ਏ। ਹਾਂਜੀ, ਇੱਥੇ ਦੇਖੋ ਆਪਾਂ ਨੂੰ ਸਾਬਣ ਬਣਾਉਣ ਦੇ ਲਈ ਲੋੜ ਪਵੇਗੀ ਹੁਣ ਸੋਪ ਬੇਸ ਦੀ। ਇਹ ਪੰਜ ਸੌ ਗ੍ਰਾਮ ਸੋਪ ਬੇਸ ਸੀਗਾ, ਗਲੀਸਰੀਨ ਵਾਲਾ ਸੋਪ ਬੇਸ ਆਪਾਂ ਮੰਗਵਾਇਆ ਸੀ। ਆਪਾਂ ਨੂੰ ਇਹ ਆਨਲਾਈਨ ਵੀ ਮਿਲ ਜਾਂਦਾ ਹੈ ਤੇ ਆਸਾਨੀ ਦੇ ਨਾਲ ਮਾਰਕੀਟ ਵਿੱਚੋਂ ਵੀ ਮਿਲ ਜਾਂਦਾ ਹੈ। ਤੇ ਇਹ ਆਪਾਂ ਅੱਧਾ ਲੈ ਲਿਆ ਜੀ, ਅੱਧਾ ਆਪਾਂ ਰੱਖ ਦਿੱਤਾ ਹੈ। ਇਹਦਾ ਆਪਾਂ ਕੁਝ ਹੋਰ ਬਣਾਵਾਂਗੇ, ਫਿਰ ਕਦੀ ਵੀਡੀਓ ਪਾਵਾਂਗੇ। ਤੇ ਇਹ ਵਾਲਾ ਜਿਹੜਾ ਆਪਾਂ ਹੁਣ ਅੱਜ ਵਰਤਾਂਗੇ, ਇਹਨੂੰ ਆਪਾਂ ਹੁਣ ਪੀਸਸ ਦੇ ਵਿੱਚ ਕੱਟ ਲਵਾਂਗੇ ਜੀ। ਤੁਸੀਂ ਚਾਹੋ ਇਹਨੂੰ ਗ੍ਰੇਟ ਵੀ ਕਰ ਸਕਦੇ ਹੋ, ਪਰ ਆਪਾਂ ਇਹਨੂੰ ਪੀਸਸ ਦੇ ਵਿੱਚ ਕੱਟ ਲਾਂਗੇ। ਹਾਂਜੀ, ਤੁਸੀਂ ਜਦੋਂ ਵੀ ਸੋਪ ਬੇਸ ਖਰੀਦਣਾ ਹੋਊਗਾ ਤੁਸੀਂ ਗਲੀਸਰੀਨ ਵਾਲਾ ਹੀ ਖਰੀਦਿਓ। ਗਲੀਸਰੀਨ ਵਾਲਾ ਸੋਪ ਬੇਸ ਹਰ ਤਰ੍ਹਾਂ ਦੀ ਸਕਿਨ ਦੇ ਲਈ ਵਧੀਆ ਹੁੰਦਾ ਹੈ ਜੀ। ਆਪਾਂ ਨੇ ਸਾਰਾ ਸੋਪ ਬੇਸ ਇਸ ਤਰੀਕੇ ਦੇ ਨਾਲ ਕੱਟ ਲਿਆ ਹੈ ਤੇ ਆਪਾਂ ਇੱਕ ਡੋਂਗੇ ਦੇ ਵਿੱਚ ਇਹਨੂੰ ਪਾ ਲਵਾਂਗੇ। ਜਿਹੜਾ ਆਪਾਂ ਨੇ ਪਾਣੀ ਰੱਖਿਆ ਸੀ ਕੜਾਹੀ ਦੇ ਵਿੱਚ ਗਰਮ ਹੋਣ ਦੇ ਲਈ, ਤੇ ਉਹ ਚੰਗੀ ਤਰ੍ਹਾਂ ਦੇ ਨਾਲ ਉਬਾਲੇ ਮਾਰ ਰਿਹਾ ਹੈ, ਉਹਦੇ ਵਿੱਚ ਰੱਖ ਦਾਂਗੇ ਆਪਾਂ ਇੱਕ ਡੋਂਗਾ। ਜੇਕਰ ਤੁਹਾਡੇ ਕੋਲ ਡੋਂਗਾ ਛੋਟਾ ਹੈ ਤਾਂ ਤੁਸੀਂ ਵਿੱਚ ਇੱਕ ਸਟੈਂਡ ਰੱਖ ਦਿਓ ਤੇ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਰੱਖ ਦਾਂਗੇ ਜੀ। ਇਹਨੇ ਬਹੁਤ ਜਲਦੀ ਮਤਲਬ ਮੈਲਟ ਹੋ ਜਾਣਾ ਹੈ।
ਇੱਥੇ ਦੇਖੋ, ਤੁਸੀਂ ਦੇਖ ਸਕਦੇ ਹੋ ਇਹ ਮੈਲਟ ਹੋਣਾ ਸਟਾਰਟ ਹੋ ਚੁੱਕਿਆ ਹੈ ਜੀ। ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਹਿਲਾ ਦੇਵਾਂਗੇ, ਚੰਗੀ ਤਰ੍ਹਾਂ ਦੇ ਨਾਲ ਇਹਨੂੰ ਮੈਲਟ ਕਰ ਲਵਾਂਗੇ। ਜਿੰਨੇ ਨੂੰ ਆਪਣਾ ਉਧਰ ਸੋਪ ਬੇਸ ਮੈਲਟ ਹੁੰਦਾ ਹੈ, ਓਨੇ ਨੂੰ ਆਪਾਂ ਇਹਦੇ ਵਿੱਚ ਵਿਟਾਮਿਨ ਈ ਦੇ ਕੈਪਸੂਲ ਪਾ ਲਵਾਂਗੇ। ਇਹ ਵੀ ਆਪਣੀ ਸਕਿਨ ਦੇ ਲਈ ਬਹੁਤ ਵਧੀਆ ਹੁੰਦੇ ਨੇ ਜੀ। ਆਪਾਂ ਇਹਦੇ ਵਿੱਚ ਚਾਰ ਕੈਪਸੂਲ ਪਾਉਣੇ ਨੇ। ਲੋ ਜੀ, ਆਪਾਂ ਨੇ ਚਾਰੇ ਕੈਪਸੂਲ ਜਿਹੜੇ ਆ ਇਹਦੇ ਵਿੱਚ ਪਾ ਦਿੱਤੇ ਆ ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਇੱਧਰ ਦੇਖੋ ਜੀ, ਬੇਸ ਜਿਹੜਾ ਚੰਗੀ ਤਰ੍ਹਾਂ ਦੇ ਨਾਲ ਮੈਲਟ ਹੋ ਗਿਆ ਤੇ ਗੈਸ ਆਪਾਂ ਬੰਦ ਕਰ ਦਿੱਤਾ ਹੈ। ਤੇ ਹੁਣ ਆਪਾਂ ਇਹਨੂੰ ਕਿਸੇ ਕੱਪੜੇ ਦੀ ਸਹਾਇਤਾ ਦੇ ਨਾਲ ਭਾਂਡੇ ਨੂੰ ਬਾਹਰ ਕੱਢ ਲਵਾਂਗੇ। ਦੇਖੋ, ਇਹਦੇ ਵਿੱਚ ਆਪਾਂ ਨੇ ਕੈਪਸੂਲ ਪਾਏ ਸੀ, ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਤੁਸੀਂ ਨਾ ਇੱਥੇ ਜਿਹੜਾ ਇਹ ਮਤਲਬ ਨਿੰਮ ਦਾ ਜਿਹੜਾ ਆਪਾਂ ਨੇ ਪੀਸ ਕੇ ਤਿਆਰ ਕੀਤਾ ਹੈ, ਇਹਨੂੰ ਤੁਸੀਂ ਛਾਣ ਵੀ ਸਕਦੇ ਹੋ, ਪਰ ਮੈਂ ਨਹੀਂ ਛਾਣਾਂਗੀ। ਤੁਸੀਂ ਇਹਨੂੰ ਪੁਣ ਸਕਦੇ ਹੋ ਮਤਲਬ ਕਿ ਕੱਪੜੇ ਦੇ ਨਾਲ। ਤੇ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਹੀ ਪੀਸ ਲਿਆ ਹੈ ਜੀ, ਤੇ ਆਪਾਂ ਇਹਨੂੰ ਨਹੀਂ ਛਾਣਾਂਗੇ। ਇੱਥੇ ਨਾ ਹੁਣ ਆਪਾਂ ਨੇ ਬਹੁਤ ਜਲਦੀ ਜਲਦੀ ਇਹ ਕਰਨਾ ਹੈ ਨਾ, ਮਤਲਬ ਜਿਹੜਾ ਬੇਸ ਹੈ ਜੰਮਣਾ ਸਟਾਰਟ ਹੋ ਜਾਊਗਾ, ਨਹੀਂ ਤਾਂ ਆਪਾਂ ਬਸ ਇਹਦੇ ਵਿੱਚ ਪਾ ਕੇ ਇਹ ਸਾਰਾ ਮਤਲਬ ਕਿ ਮਿਸ਼ਰਣ ਜਿਹਾ ਇਹਨੂੰ ਫਟਾਫਟ ਮਿਲਾ ਦੇਣਾ ਹੈ ਜੀ। ਚੀਜ਼ਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਿਆ ਹੈ, ਇਹ ਤੁਸੀਂ ਦੇਖ ਸਕਦੇ ਹੋ। ਇੱਧਰ ਆਪਾਂ ਨੇ ਪਾਣੀ ਜਿਹੜਾ ਹੈ ਦੁਬਾਰਾ ਗਰਮ ਹੋਣ ਦੇ ਲਈ ਰੱਖ ਦਿੱਤਾ ਹੈ ਜੀ। ਇੱਧਰ ਦੇਖੋ ਜੀ, ਇਹ ਸਾਰੀਆਂ ਚੀਜ਼ਾਂ ਆਪਾਂ ਨੇ ਚੰਗੀ ਤਰ੍ਹਾਂ ਮਿਲਾ ਲਈਆਂ ਸੀ ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਜੀ ਲਵੈਂਡਰ ਆਇਲ। ਇਹ ਤੁਸੀਂ ਫਰੈਗਨੈਂਸ ਦੇ ਲਈ ਪਾ ਸਕਦੇ ਹੋ, ਇਹ ਜ਼ਰੂਰੀ ਨਹੀਂ ਹੈਗਾ, ਵੈਸੇ ਆਪਣੇ ਕੋਲੇ ਹੈਗਾ ਸੀ, ਆਪਾਂ ਇਸ ਕਰਕੇ ਪਾਉਣ ਲੱਗੇ ਆ। ਇਹਦੇ ਨਾਲ ਕੀ ਸਾਬਣ ਵਿੱਚ ਜਿਹੜੀ ਖੁਸ਼ਬੂ ਆ ਵਧੀਆ ਆਵੇਗੀ। ਆਪਾਂ ਦੋ ਡਰੋਪਰ ਭਰ ਕੇ ਇਹਦੇ ਵਿੱਚ ਪਾ ਦੇਣੇ ਆ ਜੀ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਲਾ ਦੇਵਾਂਗੇ ਤੇ ਉਧਰ ਆਪਣਾ ਪਾਣੀ ਵੀ ਬਿਲਕੁਲ ਗਰਮ ਆ। ਆਪਾਂ ਦੋ ਮਿੰਟ ਪਾਣੀ ਗਰਮ ਦੇ ਵਿੱਚ ਇਹਨੂੰ ਫਿਰ ਰੱਖ ਦਾਂਗੇ। ਲੋ ਜੀ, ਆਪਾਂ ਨੇ ਸੇਕ ਕਰ ਦਿੱਤਾ ਫੁੱਲ ਤੇ ਦੋ ਮਿੰਟ ਆਪਾਂ ਇਹਨੂੰ ਪਕਾਉਣਾ ਹੈ। ਇਹਦੇ ਨਾਲ ਨਾਲ ਆਪਾਂ ਇਹਨੂੰ ਇਸ ਤਰ੍ਹਾਂ ਚਲਾਉਂਦੇ ਰਹਿਣਾ ਹੈ। ਤੇ ਨਾ ਦੇਖੋ, ਤੁਸੀਂ ਪਹਿਲਾਂ ਵੀ ਇਹਨੂੰ ਕੜਾਹੀ ਦੇ ਵਿੱਚ ਰੱਖ ਕੇ ਕਰ ਸਕਦੇ ਹੋ ਅਗਰ ਤੁਹਾਡੇ ਕੋਲ ਡੰਡੀ ਵਾਲਾ ਭਾਂਡਾ ਹੈਗਾ ਏ। ਮੈਂ ਤਾਂ ਵੈਸੇ ਕੱਢ ਲਿਆ ਸੀ ਬਾਹਰ, ਤੇ ਤੁਸੀਂ ਇਹਨੂੰ ਵਿੱਚ ਵੀ ਇਹਦੇ ਵਿੱਚ ਜਿਵੇਂ ਨਿੰਮ ਵਗੈਰਾ ਐਡ ਕਰਨੀ ਉਹ ਵਿੱਚ ਵੀ ਪਾਣੀ ਦੇ ਇਸ ਤਰ੍ਹਾਂ ਕਰ ਸਕਦੇ ਹੋ। ਤੇ ਮੈਂ ਪਹਿਲਾਂ ਮੈਂ ਮਤਲਬ ਬਾਹਰ ਕੱਢ ਕੇ ਕੀਤਾ ਸੀ ਕਿਉਂਕਿ ਚੰਗੀ ਤਰ੍ਹਾਂ ਦੇ ਨਾਲ ਮਿਕਸ ਹੋ ਜਾਂਦੀ ਆ, ਇਸ ਕਰਕੇ। ਲੋ ਜੀ, ਆਪਾਂ ਦੋ ਮਿੰਟ ਇਹਨੂੰ ਪਕਾ ਕੇ ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਇੱਥੇ ਦੇਖੋ ਦੋ ਮਿੰਟ ਹੋ ਚੁੱਕੇ ਆ ਇਹਨੂੰ ਪੱਕਦੇ ਹੋਏ ਤੇ ਹੁਣ ਆਪਾਂ ਗੈਸ ਕਰ ਦੇਵਾਂਗੇ ਬੰਦ ਤੇ ਇਹਨੂੰ ਆਪਾਂ ਫਿਰ ਕਿਸੇ ਕੱਪੜੇ ਦੀ ਸਹਾਇਤਾ ਦੇ ਨਾਲ ਬਾਹਰ ਕੱਢ। ਹਾਂਜੀ, ਦੇਖੋ ਇੱਥੇ ਆਪਾਂ ਨੇ ਬਾਹਰ ਕੱਢ ਲਿਆ ਇਹ ਭਾਂਡੇ ਨੂੰ ਤੇ ਆਪਾਂ ਹੁਣ ਇਹਨੂੰ ਸਾਬਣ ਨੂੰ ਜੰਮਣ ਦੇ ਲਈ ਰੱਖਾਂਗੇ। ਸਾਬਣ ਜਮਾਉਣ ਦੇ ਲਈ ਆਪਾਂ ਨੂੰ ਚਾਹੀਦਾ ਇੱਕ ਮੋਲਡ। ਇਹ ਸਾਬਣ ਜਿਹੜਾ ਆ ਆਈਸਕ੍ਰੀਮ ਦੀਆਂ ਡੱਬੀਆਂ ਵਿੱਚ ਵੀ ਜੰਮ ਸਕਦਾ ਹੈ, ਪਰ ਉਹਦੇ ਵਿੱਚ ਤੁਹਾਨੂੰ ਵੈਸਲੀਨ ਵਗੈਰਾ ਜਿਹੜੀ ਲਗਾਉਣੀ ਪੈਂਦੀ ਹੈ। ਪਰ ਜਿਹੜਾ ਇਹ ਮੋਲਡ ਹੁੰਦਾ, ਇਹ ਸਿਲੀਕੋਨ ਦਾ ਹੁੰਦਾ, ਇਹਦੇ ਵਿੱਚ ਬਹੁਤ ਵਧੀਆ ਸਾਬਣ ਜੰਮ ਕੇ ਤਿਆਰ ਹੁੰਦਾ, ਚਿਪਕਦਾ ਨਹੀਂ ਹੈਗਾ ਇਹਨੂੰ। ਇਹਦਾ ਰਿਜ਼ਲਟ ਆਪਾਂ ਤੁਹਾਨੂੰ ਜੰਮੇ ਤੋਂ ਬਾਅਦ ਦਿਖਾਵਾਂਗੇ। ਇਹਨੂੰ ਆਪਾਂ ਰੱਖ ਲਾਂਗੇ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇਹ ਘੋਲ ਜਿਹੜਾ ਆਪਾਂ ਤਿਆਰ ਕੀਤਾ ਹੈ।
ਇਹ ਮੋਲਡ ਹੈ ਜਿਹੜਾ ਆਪਾਂ ਨੂੰ ਆਸਾਨੀ ਦੇ ਨਾਲ ਬਾਜ਼ਾਰ ਚੋਂ ਮਿਲ ਜਾਂਦਾ ਹੈ। ਤੁਸੀਂ ਇਹਨੂੰ ਆਨਲਾਈਨ ਵੀ ਪਰਚੇਜ਼ ਕਰ ਸਕਦੇ ਹੋ। ਤੇ ਗਰਮ ਗਰਮ ਹੀ ਆਪਾਂ ਨੇ ਇਹਦੇ ਵਿੱਚ ਇਹ ਮਿਸ਼ਰਣ ਜਿਹੜਾ ਪਾਣਾ ਹੈ। ਦੇਖੋ, ਆਪਾਂ ਸਾਰੇ ਖਾਨਿਆਂ ਦੇ ਵਿੱਚ ਜਿਹੜਾ ਘੋਲ ਹੈ ਇਹ ਪਾ ਦਿੱਤਾ ਹੈ। ਤੇ ਹੁਣ ਆਪਾਂ ਵੇਟ ਕਰਾਂਗੇ ਜੀ ਦੋ ਘੰਟੇ ਦੀ, ਕਿਉਂਕਿ ਦੋ ਘੰਟੇ ਦੇ ਵਿੱਚ ਇਹ ਸਾਬਣ ਜਿਹੜਾ ਜੰਮ ਕੇ ਚੰਗੀ ਤਰ੍ਹਾਂ ਤਿਆਰ ਹੋਵੇਗਾ। ਵੈਸੇ ਇਹਨੇ ਹੁਣੇ ਜੰਮਣਾ ਸਟਾਰਟ ਹੋ ਜਾਣਾ ਹੈ। ਤੇ ਇਹ ਜਿਹੜਾ ਸਾਬਣ ਆਪਾਂ ਦੋ ਘੰਟੇ ਬਾਅਦ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਜੰਮ ਕੇ ਤਿਆਰ ਹੋਇਆ। ਇਹਨੂੰ ਫਰਿੱਜ ਵਿੱਚ ਰੱਖਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ ਹੈਗੀ, ਇਹ ਬਾਹਰ ਹੀ ਜੰਮ ਕੇ ਤਿਆਰ ਹੋ ਜਾਂਦਾ ਹੈ ਜੀ। ਤੇ ਆਪਾਂ ਹੁਣ ਤੁਹਾਨੂੰ ਮਿਲਦੇ ਹਾਂ ਦੋ ਘੰਟੇ ਬਾਅਦ।
ਹਾਂਜੀ, ਇੱਥੇ ਦੇਖੋ ਦੋ ਘੰਟੇ ਹੋ ਗਏ ਸਾਬਣ ਨੂੰ ਪਏ ਹੋਏ ਤੇ ਆਪਾਂ ਇਹਨੂੰ ਹੁਣ ਚੈੱਕ ਕਰ ਲੈਂਦੇ ਆ। ਇਹ ਲੋ ਜੀ, ਇਹ ਜੰਮ ਕੇ ਬਿਲਕੁਲ ਚੰਗੀ ਤਰ੍ਹਾਂ ਤਿਆਰ ਹੋ ਚੁੱਕਿਆ ਆ। ਹੁਣ ਇਹਨੂੰ ਆਪਾਂ ਕੱਢ ਲਾਂਗੇ। ਇਹ ਦੇਖੋ ਬਹੁਤ ਆਸਾਨੀ ਦੇ ਨਾਲ ਨਿਕਲ ਜਾਂਦਾ ਏ। ਇਹ ਜਿਹੜੀ ਹੁੰਦੀ ਨਾ ਸਿਲੀਕੋਨ ਵਾਲੀ ਹੁੰਦੀ ਹੈ, ਜਿਹੜਾ ਹੁੰਦਾ ਹੈ ਮੋਲਡ ਇਹ, ਤੇ ਬਹੁਤ ਆਸਾਨੀ ਦੇ ਨਾਲ ਸਾਬਣ ਜੰਮ ਕੇ ਜਿਹੜਾ ਬਾਹਰ ਨਿਕਲ ਜਾਂਦਾ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਸਾਬਣ ਆਪਣਾ ਜੰਮ ਕੇ ਤਿਆਰ ਹੋਇਆ ਏ। ਇਸੇ ਤਰੀਕੇ ਦੇ ਨਾਲ ਆਪਾਂ ਸਾਰੀਆਂ ਟਿੱਕੀਆਂ ਜਿਹੜੀਆਂ ਸਾਬਣ ਦੀਆਂ ਬਾਹਰ ਕੱਢ ਲਵਾਂਗੇ। ਇਸ ਸਾਬਣ ਨੂੰ ਬਣਾਉਣ ਲੱਗੇ ਤੁਸੀਂ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਜੀ, ਜਦੋਂ ਵੀ ਤੁਸੀਂ ਨਿੰਮ ਨੂੰ ਪੀਸਣਾ ਏ, ਮਤਲਬ ਕਿ ਪੇਸਟ ਬਣਾਉਣਾ ਹੈ ਨਿੰਮ ਦਾ, ਤਾਂ ਤੁਸੀਂ ਪਾਣੀ ਦੀ ਮਾਤਰਾ ਜਿਹੜੀ ਬਿਲਕੁਲ ਘੱਟ ਰੱਖਣੀ ਹੈ। ਜੇ ਤੁਸੀਂ ਪਾਣੀ ਨਿੰਮ ਪੀਸਣ ਲੱਗੇ ਜ਼ਿਆਦਾ ਪਾ ਲਿਆ ਤਾਂ ਤੁਹਾਡਾ ਸਾਬਣ ਜਿਹੜਾ ਚੰਗੀ ਤਰ੍ਹਾਂ ਦੇ ਨਾਲ ਜੰਮ ਕੇ ਤਿਆਰ ਨਹੀਂ ਹੋਵੇਗਾ। ਤੇ ਸੋ ਇਸ ਗੱਲ ਦਾ ਖਾਸ ਧਿਆਨ ਰੱਖਣਾ ਜੀ। ਤੇ ਜਦੋਂ ਵੀ ਤੁਸੀਂ ਸੋਪ ਬੇਸ ਮੰਗਾਉਣਾ ਹੈ, ਤੁਸੀਂ ਗਲਿਸਰੀਨ ਵਾਲਾ ਹੀ ਮੰਗਾਉਣਾ ਹੈ, ਕਿਉਂਕਿ ਇਹ ਸਾਰੀ ਸਾਰੇ ਟਾਈਪ ਦੀ ਸਕਿਨ ਦੇ ਲਈ ਵਧੀਆ ਹੁੰਦਾ ਹੈ ਜੀ। ਹਾਂਜੀ, ਦੇਖੋ ਇੱਥੇ ਆਪਾਂ ਨੇ ਸਾਬਣ ਕੱਢ ਲਿਆ ਹੈ ਬਾਹਰ ਤੇ ਸਾਬਣ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਜੰਮ ਕੇ ਤਿਆਰ ਹੋਇਆ ਆ। ਇਹ ਸਾਬਣ ਜਿਹੜਾ ਹਰਬਲ ਸਾਬਣ ਬਣ ਕੇ ਤਿਆਰ ਹੋਇਆ, ਬਿਲਕੁਲ ਨੈਚੁਰਲ ਸਾਬਣ ਹੈ ਜੀ। ਇਹ ਤੁਹਾਨੂੰ ਰਿਜ਼ਲਟ ਸੌ ਪਰਸੈਂਟ ਦੇਵੇਗਾ। ਜਿਵੇਂ ਇਸ ਮੌਸਮ ਦੇ ਵਿੱਚ ਆਪਣੀ ਸਕਿਨ ਜਲੀ ਸੜੀ ਜੀ ਹੋ ਜਾਂਦੀ ਹੈ ਸੂਰਜ ਦੀ ਕਿਰਨਾਂ ਦੇ ਕਾਰਨ, ਤਾਂ ਇਹ ਬਹੁਤ ਵਧੀਆ ਰਿਜ਼ਲਟ ਦਿੰਦਾ ਹੈ ਜੀ। ਆਪਣੀ ਸਕਿਨ ਨੂੰ ਇੱਕਦਮ ਤਰੋਤਾਜ਼ਾ ਕਰ ਦਿੰਦਾ ਹੈ, ਬਹੁਤ ਜ਼ਿਆਦਾ ਵਧੀਆ ਹੈ। ਫੋੜੇ ਫਿਣਸੀਆਂ ਹੋ ਜਾਂਦੀਆਂ ਨੇ ਇਸ ਬਰਸਾਤ ਦੇ ਮੌਸਮ ਵਿੱਚ, ਤਾਂ ਵੀ ਤੁਸੀਂ ਇਸ ਸਾਬਣ ਨੂੰ ਵਰਤ ਸਕਦੇ ਹੋ। ਤੇ ਤੁਹਾਨੂੰ ਇਹ ਸਾਬਣ ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ Subscribe ਜ਼ਰੂਰ ਕਰਕੇ ਜਾਣਾ। ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।